ਜਿੱਥੇ ਇੱਕ ਪਾਸੇ ਪੰਜਾਬ ਦੇ ਵਿੱਚ ਗਰਮੀ ਪੂਰੇ ਜ਼ੋਰਾਂ ਦੇ ਉੱਪਰ ਪੈ ਰਹੀ ਆ, ਉੱਥੇ ਦੂਜੇ ਪਾਸੇ ਲੋਕ ਪਰੇਸ਼ਾਨ ਆ ਲਾਈਟ ਦੇ ਕੱਟਾਂ ਤੋਂ। ਜੀ ਹਾਂ, ਦਿਨ ਦੇ ਵੇਲੇ ਵੀ ਲੰਬੇ ਲੰਬੇ ਕੱਟ, ਰਾਤ ਦੇ ਸਮੇਂ ਵੀ ਲੰਬੇ ਲੰਬੇ ਕੱਟ। ਪਿੰਡਾਂ ਸ਼ਹਿਰਾਂ ਦੇ ਲੋਕ ਪਰੇਸ਼ਾਨ ਹੋ ਚੁੱਕੇ ਆ ਬਿਜਲੀ ਦੇ ਕੱਟਾਂ ਤੋਂ। ਸਰਕਾਰਾਂ ਨੂੰ ਸਵਾਲ ਕਰ ਰਹੇ ਆ ਕਿ ਜਿੱਥੇ ਤੁਸੀਂ ਚੌਵੀ ਚੌਵੀ ਘੰਟੇ ਬਿਜਲੀ ਦੇਣ ਦੀ ਗੱਲ ਕੀਤੀ ਸੀ, ਖੇਤਾਂ ਦੀ ਬਿਜਲੀ ਸਪਲਾਈ ਫੁੱਲ ਕਰਨ ਦੀ ਗੱਲ ਕੀਤੀ ਸੀ, ਬਿਜਲੀ ਪੂਰੀ ਤਾਂ ਆਮ ਘਰਾਂ ਨੂੰ ਨਹੀਂ ਹੋ ਰਹੀ, ਬਿਜਲੀ ਪੂਰੀ ਤਾਂ ਪਿੰਡਾਂ ਸ਼ਹਿਰਾਂ ਦੇ ਲੋਕਾਂ ਨੂੰ ਨਹੀਂ ਹੋ ਰਹੀ। ਤੁਸੀਂ ਇਸ ਗੱਲ ਤੋਂ ਹੈਰਾਨ ਹੋ ਜਾਵੋਗੇ ਕਿ ਮੋਹਾਲੀ ਇੰਨਾ ਡਿਵੈਲਪ ਸਿਟੀ ਆ, ਅਗਰ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਹੀ ਬਿਜਲੀ ਦੇ ਕੱਟ ਲੱਗਣ ਲੱਗੇ ਤਾਂ ਹੋਰ ਪਿੰਡਾਂ ਦਾ ਕੀ ਹਾਲ ਹੋਊ। ਇੱਕ ਕਾਲ ਰਿਕਾਰਡਿੰਗ ਵਾਇਰਲ ਹੋ ਰਹੀ ਹੈ ਇੱਕ ਲੇਡੀਜ਼ ਦੀ, ਜਿਹਨੇ ਕਿ ਲੋਕਾਂ ਨੂੰ ਵੀ ਜਾਗਰੂਕ ਕੀਤਾ, ਸਰਕਾਰਾਂ ਤੋਂ ਵੀ ਪਰਦੇ ਚੱਕੇ ਆ। ਸੁਣੋ ਤੁਸੀਂ ਇਸ ਕਾਲ ਰਿਕਾਰਡਿੰਗ ਰਾਹੀਂ ਕਿਵੇਂ ਇੱਕ ਔਰਤ, ਸੁਣੋ ਤੁਸੀਂ ਇਹ ਕਾਲ ਰਿਕਾਰਡਿੰਗ, ਕਿਵੇਂ ਇੱਕ ਔਰਤ ਦਾ ਦਰਦ ਆ ਜਿਹੜਾ ਉਹ ਨਿਕਲ ਕੇ ਸਾਹਮਣੇ ਆ ਰਿਹਾ ਕਿ ਕਿੰਨੇ ਲੋਕ ਪਰੇਸ਼ਾਨ ਆ। ਵੱਡੀਆਂ ਵੱਡੀਆਂ ਸੁਸਾਇਟੀਆਂ ਮੋਹਾਲੀ ਦੇ ਵਿੱਚ ਬਣਾ ਦਿੱਤੀਆਂ, ਪਰ ਜੇ ਮੋਹਾਲੀ ਵਰਗੇ ਸ਼ਹਿਰ ਦੇ ਵਿੱਚ ਲੋਕ ਬਿਜਲੀ ਦੇ ਕੱਟਾਂ ਤੋਂ ਪਰੇਸ਼ਾਨ ਆ, ਤਾਂ ਕਮੈਂਟਾਂ ਦੇ ਵਿੱਚ ਪਿੰਡਾਂ ਵਾਲਿਓ ਲੋਕੋ ਤੁਸੀਂ ਜ਼ਰੂਰ ਦੱਸਿਓ ਕਿ ਕਿੰਨੀ ਕੁ ਬਿਜਲੀ ਤੁਹਾਡੇ ਪਿੰਡਾਂ ਸ਼ਹਿਰਾਂ ਦੇ ਵਿੱਚ ਪੂਰਨ ਤੌਰ ਤੇ ਆ ਰਹੀ ਆ, ਸਵੇਰ ਜਾਂ ਰਾਤ ਕਿਹੜੇ ਟਾਈਮ ਕੱਟ ਲੱਗ ਰਹੇ।
ਸਾਰੀ ਸੁਸਾਇਟੀ ਨੂੰ ਸਤਿ ਸ਼੍ਰੀ ਅਕਾਲ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੇ ਸਾਰੀ ਸੁਸਾਇਟੀ ਨੂੰ ਪੁੱਛਣਾ ਚਾਹੁੰਦੀ ਹਾਂ ਵੀ ਕੋਈ ਜਗਦੀ ਜ਼ਮੀਰ ਵਾਲਾ ਹੈਗਾ ਆ ਬੰਦਾ, ਕੋਈ ਉੱਠ ਸਕਦਾ ਆਪਣੇ ਹੱਕ ਵਾਸਤੇ? ਜਿਹੜੇ ਨੇ ਮੇਨਟੇਨੈਂਸ ਭਰ ਰਹੇ ਉਹਨਾਂ ਨੂੰ ਲਾਈਟ ਮਿਲ ਰਹੀ ਹੈ? ਉਹਨਾਂ ਨੂੰ ਵੀ ਨਹੀਂ ਮਿਲ ਰਹੀ। ਐਦਾਂ ਹੀ ਪਹਿਲਾਂ ਹੋਇਆ ਸੀ, ਜਿੱਦਾਂ ਜਿਨ੍ਹਾਂ ਨੇ ਲੋਕਾਂ ਨੇ ਪੈਸੇ ਭਰੇ ਸੀ ਜਿੰਨਿਆਂ ਨੇ, ਉਹਨਾਂ ਨੂੰ ਵੀ ਸੁਵਿਧਾ ਨਹੀਂ ਸੀ ਮਿਲੀ, ਜਿਹੜੇ ਹੁਣ ਭਰ ਰਹੇ ਉਹਨਾਂ ਨੂੰ ਵੀ ਨਹੀਂ ਮਿਲ ਰਹੀ। ਇਹ ਕਦੋਂ ਤੱਕ ਡਰਾਮੇ ਚੱਲਣਗੇ? ਕੋਈ ਹੈ ਜਗਦੀ ਜ਼ਮੀਰ ਵਾਲਾ? ਕੋਈ ਉੱਠੂਗਾ ਆਪਣੇ ਹੱਕ ਲਈ, ਬੋਲੂਗਾ ਕੋਈ ਉੱਠ ਕੇ? ਸਾਰੇ ਕਹਿੰਦੇ ਵੀ ਸਾਨੂੰ ਪ੍ਰਧਾਨ ਬਣਾ ਦਿਓ, ਸਾਨੂੰ ਪ੍ਰਧਾਨ ਬਣਾ ਦਿਓ, ਸਾਨੂੰ ਬਣਾ ਦਿਓ। ਫੇਮਸ ਫੇਮ ਹੋਣ ਵਾਸਤੇ ਤੁਹਾਨੂੰ ਸਾਰਿਆਂ ਨੂੰ ਬਸ ਬਣਾ ਦਿਓ ਪ੍ਰਧਾਨ, ਫੇਰ ਕੰਮ ਹੋਊਗਾ, ਉੱਦਾਂ ਨਹੀਂ ਕੰਮ ਹੋਣੇ। ਇਹ ਕਾਹਦੇ ਵਾਸਤੇ ਤੁਸੀਂ ਐਡਾ ਪੈਸਾ ਲਾ ਕੇ ਤੁਸੀਂ ਬੜੇ ਹੋ, ਮੋਹਾਲੀ ਸ਼ਹਿਰ 'ਚ ਰਹਿ ਰਹੇ ਹੋ, ਸੁਸਾਇਟੀ 'ਚ ਰਹਿ ਰਹੇ ਹੋ, ਉਹ ਪਿੰਡਾਂ 'ਚ ਢੇਰਾਂ ਤੇ ਮੰਜੀਆਂ ਡਾਹ ਕੇ ਪੈ ਜਾਂਦੇ ਆ। ਸਵੇਰੇ ਵੀ ਸਾਡਾ ਬੱਚੇ ਦੀ ਬੱਸ ਨਿਕਲ ਗਈ, ਜਦੋਂ ਬੱਚੇ ਨੂੰ ਸਕੂਲ ਜਾਣਾ ਸੀ ਉਦੋਂ ਹੀ ਲਾਈਟ ਬੰਦ ਕਰਤੀ ਆ। ਹੁਣ ਫਿਰ ਬੰਦ ਹੋਈ। ਸਾਰੀ ਸਿਟੀ ਦੀ ਲਾਈਟ ਹੈਗੀ ਆ, ਹੀਰੋ ਹੋਮ ਦੀ ਲਾਈਟ ਹੈਗੀ ਆ, ਸਾਡੀ ਪੂਰਬਾ ਦੀ ਲਾਈਟ ਨਹੀਂ ਹੈਗੀ ਹੈ। ਕਿਉਂ ਨਹੀਂ ਹੈਗੀ? ਕੋਈ ਪੁੱਛੇਗਾ ਉੱਠ ਕੇ? ਚਲੋ ਨਿਕਲੋ ਬਾਹਰ ਸਾਰੇ, ਐਵਰੀਬਾਡੀ। ਚਲੋ ਮੈਂ ਚਲਦੀ ਆ ਨਾਲ ਤੁਹਾਡੇ, ਕਿੱਥੇ ਜਾਣਾ? ਚਲੋ ਪੁਲਿਸ ਤੇ ਧਰਨਾ ਦੋ, ਨਹੀਂ ਤਾਂ ਮਾਡਾ ਤੇ ਚਲੋ, ਮਰੋ ਪਿੱਟੋ ਤਾਂ ਸਹੀ ਜਾ ਕੇ ਉਹਨਾਂ ਨੂੰ। ਇਹ ਕਦੋਂ ਤੱਕ ਤੁਹਾਡੇ ਡਰਾਮੇ ਚੱਲਣਗੇ? ਅੱਠ ਸਾਲ ਹੋ ਗਏ ਨਰਕ ਕੱਟਦਿਆਂ ਨੂੰ, ਅੱਠ ਸਾਲ ਹੋ ਗਏ, ਕੋਈ ਜਾਗਦਾ ਹੀ ਨਹੀਂ। ਅੱਜ ਵੀ ਕੋਈ ਉੱਠਦਾ, ਅੱਜ ਵੀ ਕੋਈ ਉੱਠਦਾ। ਉਹ ਤੁਸੀਂ ਇੰਨੇ ਪੈਸੇ ਲਾ ਕੇ ਕਾਹਦੇ ਵਾਸਤੇ ਬੈਠੇ ਹੋਏ ਹੋ?